ਇੱਧਰ ਆ Puggy। ਕਿਤੇ ਉਹ ਉਹ ਵੀ ਢੀਠ ਆ ਮਾਣੋ ਵੀ। ਆਹੋ, ਉਹ ਬੈਠੀ ਆ, ਦੁੱਧ ਪੀ ਗਈ ਹੈ ਇੱਕ ਵਾਰੀ, ਫੇਰ ਦੁਬਾਰਾ ਆ ਗਈ। ਮਾਣੋ, ਮਾਣੋ, ਥੱਲੇ ਵੱਡਾ ਬਿੱਲਾ ਮਾਣੋ, ਆ ਦੇ ਆ ਵੱਡਾ ਬਿੱਲਾ ਦੇਖ। ਲੈ ਲੋ। ਏ ਚੱਲ ਰਹਿ ਅੰਦਰ ਤੂੰ, ਤੂੰ ਸ਼ੇਰ ਵੱਡੀ ਬੜੀ ਫਿਰਦੀ, ਚੱਲ ਇੱਧਰ। ਏ ਹਾਂ ਮਾਣੋ, ਇਹ ਦੋ ਦੇਖ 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 ਕੇ ਮੈਨੂੰ ਇਹਨੇ ਆ ਜਾਣਾ। ਡਰਦੀ Puggy ਕੋ ਵੀ। ਲੈ ਆ ਗਈ, ਆ ਗਈ। ਹਾਂ, ਫੇਰ ਦੁੱਧੂ ਪਾਈਏ। ਪੀ ਤੇ ਗਈ ਸੀ ਤੂੰ, ਪੀ ਤੇ ਗਈ ਸੀ। ਚੱਲ ਆ ਜਾ, ਫੇਰ ਪਾ ਦੀ ਹੋਰ। ਆ ਜਾ, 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 ਲੈ ਕੇ ਆਉਣੀ ਮੈਂ, ਆ ਜਾ, ਪਰਾਂ ਹੋ ਜਾ। ਉਹ ਕਹਿੰਦੀ ਚੀਜੀ ਖਾਣੀ ਆ, caty ਕਹਿੰਦੀ ਚੀਜੀ ਖਾਣੀ। ਨਹੀਂ ਤੇ ਨਾ ਜਾ, ਨਾ ਦੇਵਾਂ ਚੀਜੀ ਉਹਨੂੰ। ਓਏ, ਨਾ ਦੇਵਾਂ ਚੀਜੀ ਉਹਨੂੰ, ਨਾ ਦੇਵਾਂ। ਦੇਖ ਦੇਖ ਦੇਖ, ਆਏ ਹੋਏ, ਕਹਿੰਦੀ ਆ ਦੇਖ ਲਓ, ਇਹ ਕਹਿੰਦੀ ਉਹਨੂੰ ਨਹੀਂ ਪਾਉਣਾ ਦੁੱਧ। ਦੇਖ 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 ਇਹਦੇ ਹਾਲਾ। ਨਾ ਪਾਈਏ ਉਹਨੂੰ, ਨਹੀਂ ਪਾਉਣਾ। ਪਾ ਲੈਂਦੇ, ਪਾ ਲੈਂਦੇ, ਪਾ ਲੈਂਦੇ ਗੁੱਲੂ, ਪਾ ਲੈਂਦੇ। ਦੇਖ, ਇਹ ਸ਼ਾਮ ਦਾ ਟਾਈਮ ਆ ਜੀ, ਸ਼ਾਮ ਦਾ ਟਾਈਮ। ਅਸੀਂ ਪਸ਼ੂਆਂ ਵੱਲੋਂ ਆ ਗਏ ਆ ਸਾਰਾ ਕੰਮ ਕਰ ਕਰਕੇ, ਤੇ ਇਹ ਬਾਅਦ ਵਿੱਚ ਆਈ ਆ caty ਸ਼ਾਮ ਨੂੰ। ਤੇ ਇਹਨੂੰ ਜੈਲਸੀ ਹੁੰਦੀ ਵੀ ਇਹਨੂੰ ਨਹੀਂ ਪਾਉਣਾ ਕੁਛ ਵੀ। ਆਓ ਆય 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 ਆય, ਦੇਖ ਦੇਖ ਦੇਖ। ਮਾਣੋ, ਦੋ ਦੋ ਤਿੰਨ ਤਿੰਨ ਵਾਰੀ ਤੂੰ ਦੁੱਧ ਪੀਣ ਆਉਂਦੀ ਆ। ਗਾਂ ਮੰਗੋ ਤੇਰੇ ਲਈ ਰੱਖੀ ਆ, ਦੇਖ ਹੈਂ, ਮੰਗੋ ਤੇਰੇ ਲਈ ਰੱਖੀ ਹੋਈ। ਦੇਖ ਲਓ, ਜਦੋਂ ਧਾਰ ਕੱਢਣ ਚੱਲੇ ਸੀ ਉਦੋਂ ਇੱਕ ਵਾਰੀ ਪੀ ਗਈ ਤੇ ਹੁਣ ਦੂਜੀ ਵਾਰੀ ਆ ਗਈ। ਇੱਕ ਗਲਾਸ ਇਹਦਾ ਦੁੱਧ ਦਾ ਪੱਕਾ ਹੀ ਆ। ਚਲੋ, ਕਿ ਹੋਊਗਾ ਲੇਖਾ ਹਿਸਾਬ ਇਹਦਾ ਵੀ ਸਾਡੇ ਨਾਲ। ਬਸ ਦੇ ਦਿੱਤਾ, ਨਹੀਂ ਦਿੰਨੀ, ਹੋਰ ਨਹੀਂ ਦਿੰਨੇ ਕੁਛ ਵੀ। ਇੱਕ ਤੇ ਇਹਨੂੰ ਦੇਖੋ ਜੈਲਸੀ, ਹਾਏ ਓਏ ਰੱਬਾ। ਤੂੰ ਅੰਦਰ ਚੱਲ ਮਨੀ ਕੋਲ, ਚੱਲ ਅੰਦਰ ਆ ਜਾ, ਆ ਚੀਜੀ ਦੇਵਾਂ, ਚੱਲ ਆ ਜਾ ਅੰਦਰ, ਆ ਤੇਰੀ ਵੀ ਚੀਜੀ ਦੇਵਾਂ, ਆ ਜਾ, ਆ ਜਾ, ਆ ਜਾ। ਤੂੰ ਕਾਹਤੇ ਪਿੱਛੇ ਰਹਿ ਜਾਵੇਂ? ਤੇਰੀਆਂ ਬੋਨਸ ਆ ਲਾਸਟ ਹੀ ਆ, ਅੱਜ ਖਤਮ ਹੋ ਗਈਆਂ, ਲੈ ਕੇ ਆਉਂਗੀ ਸੰਡੇ ਨੂੰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਅੰਦਰ ਚੱਲ, ਅੰਦਰ ਚੱਲ ਮਨੀ ਕੋ।
ਲੈ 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 ਲੈ, ਖਾ ਲਾ। ਅੱਜ ਸਵੇਰ ਦੀਆਂ ਨਹੀਂ ਆਈਆਂ ਚਿੜੀਆਂ, ਉਹ ਬੈਠੀਆਂ, ਹੁਣ ਹੌਲੀ ਹੌਲੀ ਆਉਣ ਲੱਗੀਆਂ। ਮੀਂਹ ਬਹੁਤ ਪੈਂਦਾ ਸੀ ਨਾ, ਹੁਣੇ ਹਟਿਆ ਜੀ ਮੀਂਹ ਸਾਡੇ, ਇੰਨਾ ਮੀਂਹ ਪੈਂਦਾ ਸੀਗਾ ਤੇ ਹੁਣ ਆਉਣ ਲੱਗੀਆਂ, ਤਾਰਾਂ ਤੇ ਬੈਠੀਆਂ, ਉੱਡ ਗਈਆਂ ਆਵਾਜ਼ ਨਾਲ। ਆਹ ਮੈਂ ਬਾਹਰ ਲਾਏ ਸੀ ਜੀ ਬੂਟੇ, ਗਮਲਿਆਂ 'ਚ ਲਾਏ ਸੀ ਤੇ ਮੌਸਮ ਉਹਦਾ ਮੀਂਹ ਦਾ ਕਰਕੇ ਕਿੱਦਾਂ ਵੱਧ ਗਏ ਹੈ ਨਾ। ਇਹ ਹੈਗੀ ਜੀ ਮਧੂ ਕਾਮਨੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਆਪਾਂ ਫੇਰ ਆ ਗਏ ਹਾਂ ਜੀ ਹਵੇਲੀ। ਇਹਨਾਂ ਨੂੰ ਦਿਲ ਕਿੰਨਾ ਪਤਾ ਲੱਗ ਜਾਂਦਾ ਮੈਂ ਇਹਨਾਂ ਲਈ ਕੁਝ ਖਾਣ ਲਈ ਲੈ ਕੇ ਆਈ ਆ। ਤੇ ਸਵੇਰ ਨੂੰ ਦੇ ਹਿਸਾਬ ਨਾਲ ਹੀ ਇਸ ਵੇਲੇ ਹੁਣ ਆਈਦਾ। ਦੇਖ ਗੌਰੀ ਦੇਖ, ਹਾਂ ਇਹਲੀ ਵੀ ਲੈ ਕੇ ਆਈ ਆ, ਸਾਰੀਆਂ ਲਈ ਟਰੀਟ ਹੁੰਦੀ ਆ।
ਇਹਨੂੰ ਕੁਛ ਤਾਂ ਨਹੀਂ ਪਾਉਣਾ ਤੇ ਪਾ ਦੋ ਸਾਢੇ ਪੰਜ ਤਾਂ ਹੋ ਗਏ ਆ।
ਆ ਲੈ ਫੜ, ਗੋਰੀ ਦਾ ਲਾਸਟ ਤੇ ਪਾਵਾਂਗੇ, ਧਾਰ ਧੂਰ ਕੱਢ ਕੇ। ਅੱਜ ਮੈਂ ਜੀ ਕੇਲੇ ਲੈ ਕੇ ਆਈ ਇਹਨਾਂ ਲਈ।
ਹੂੰ
ਹੂੰ ਲੈ ਡਾਰਲਿੰਗ, ਪੋਟੀ ਯੂਨਿੰਗ ਗੰਗਾ, ਤੈਨੂੰ ਪਾਊਡਰ ਤੇ ਲੈਣਾ, ਰੁਕ ਜਾ। ਲੈ ਗੌਰੀ, ਹਾਏ ਹਾਏ
ਇੱਧਰ ਗੰਗਾ ਨੂੰ ਜ਼ਿਆਦਾ ਕਾਹਲੀ ਆ।
ਗੌਰੀ ਖਾਣਾ ਨਹੀਂ, ਕੀ ਹੋਇਆ?
ਉਹ ਲੈ, ਉਹ ਚ ਖੁਰਲੀ ਖੁਰਲੀ ਸੜ ਦੋ।
ਉਹ ਬੱਲੇ ਲੈ ਆਹ ਵਿੱਚ ਇਹ ਛਿੱਲ ਕੇ ਖਾਂਦੀ ਆ,
ਆ ਇਹਨੂੰ ਜ਼ਿਆਦਾ ਕਾਹਲੀ ਆ।
ਇਹ ਨਹੀਂ ਖਾਣ ਦਿੰਦੀ। ਆ ਜਾ ਤਾਂ ਪਾਊਡਰ ਪਾ ਲਈਏ। ਮੰਗੋ ਬਸ। ਇਹ ਗੰਗਾ ਦਾ ਜੀ ਅਸੀਂ ਪਾਊਡਰ ਲੈ ਆਏ ਸੀ C R S C R S ਤੇ ਕੱਲ ਅਸੀਂ ਪਾਇਆ ਸੀ ਇਹਨੂੰ, ਸ਼ਾਮੀ ਇਹਨੇ ਖਾਧਾ ਨਹੀਂ, ਤੇ ਇਸ ਕਰਕੇ ਆ ਕੇਲਿਆਂ ਦੀਆਂ ਛਿੱਲਾਂ ਵਾ, ਇਹ ਸਾਰੇ ਕੇਲਿਆਂ ਦੀਆਂ ਛਿੱਲਾਂ ਤੇ ਥੋੜਾ ਜਿਹਾ ਵਿੱਚ ਗੁੜ ਆ।
C R ਗੁੜ ਨਿੰਬੂ
ਤੇ ਹੁਣ ਇਹਨਾਂ ਤੇ ਪਾ ਕੇ ਦੇਖਦੇ ਆ ਵੀ ਖਾ ਲੈਂਦੀ ਆ। ਗਾਂ ਕੋਲ ਨਹੀਂ ਸਿੱਟਣਾ ਸੀ ਲਿਫਾਫਾ। ਪਹਿਲਾਂ ਮੈਂ ਮੰਗੋ ਬਾਹਰ ਕੱਢ ਦਈਏ,
ਕੱਢਣੀ ਪੈਣੀ ਆ। ਹਾਂ, ਪਰੇ ਕਰ ਲਓ, ਇਹਨੇ ਇੱਧਰ ਹੀ ਆਉਣਾ, ਉਧਰ ਲੈ ਜਾਓ ਛਾਨਣੇ ਵੱਲ।
ਕੱਢ ਦੇ। ਪਹਿਲਾਂ ਜੀ ਇਹਨਾਂ ਨੂੰ ਬਾਹਰ ਕੱਢ ਲਈਏ, ਫੇਰ ਪਾਉਂਦੇ ਆ ਇਹਨਾਂ ਨੂੰ ਜੋ ਜੋ ਲੈ ਕੇ ਆਏ। ਇਹਨਾਂ ਨੂੰ ਇੱਕ ਇੱਕ ਕੇਲਾ ਤੇ ਖਾਣ ਨੂੰ ਦੇਤਾ ਗੰਗਾ, ਓ ਸੌਰੀ ਗੌਰੀ ਨੂੰ ਤੇ ਮੰਗੋ ਨੂੰ। ਗੰਗਾ ਵਾਸਤੇ ਛਿੱਲਾਂ ਤੇ ਗੁੜ ਆ ਤੇ ਉਹਨਾਂ ਉੱਤੇ ਪਾਉਣਾ ਸੀ ਆਰ ਐਸ ਪਾਊਡਰ, ਕਿਉਂਕਿ ਕੱਲ ਇਹਨੂੰ ਪਾਇਆ ਸੀ ਪੱਠਿਆਂ 'ਚ, ਇਹਨੇ ਖਾਧਾ ਨਹੀਂ, ਤੇ ਹੁਣ ਇਹਨੂੰ ਇਦਾਂ ਹੀ ਦੇਣਾ ਪੈਣਾ। ਮੰਗੋ ਦੇ ਹੈ ਇਹ ਤਾਂ ਕੋ ਇਹਨੂੰ ਹੁਣ ਉਹ ਦੇਖਦੇ ਆ ਨਾ ਖਾਣ ਵਾਲੀਆਂ ਚੀਜ਼ਾਂ, ਤਾਂ ਟੱਪਦੀ ਏ ਜੂਲੀ। ਜੂਲੀ ਇਹਨੂੰ ਮੈਂ ਜਦੋਂ ਟੱਪਦੀ ਜੂਲੀ ਕਹਿੰਦੀ ਹੁੰਨੀ ਆ, ਜੂਲੀ। ਹੁਣ ਤਾਂ ਮੰਗੋ ਨਹੀਂ ਕਹੀਦਾ, ਇਹਨੂੰ ਜੂਲੀ ਕਹੀਦਾ। ਐ ਜੁੱਤੀਆਂ ਖਾਣੀਆਂ ਇਹਨੇ।
ਇਹ ਕੱਢਣਾ
ਚੱਲ ਮੰਗੋ ਭਾਈ ਇਧਰ ਚੱਲ ਆ। ਗੰਗਾ ਨੂੰ ਉੱਥੇ ਰੱਖ ਕੇ ਪਾਉਂਦੇ ਆ ਤੇ ਗੌਰੀ ਨੇ ਨਹੀਂ ਹਟਣਾ। ਬੜੇ ਔਖੇ ਬਈ ਸਾਂਭਣੀਆਂ ਇਦਾਂ ਜਦੋਂ ਇਹੋ
ਉਧਰੋਂ।
ਇਹਦੇ ਕੰਨ ਦੇਖ, ਇਹਦੇ ਕੰਨ ਦੇਖੀ, ਬਿੜਕੇ ਦੀ ਪੂਰੀ ਹੁੰਦੀ ਵੀ ਕਿਹਨੂੰ ਕੀ ਪਾਉਣ ਲੱਗੇ ਆ।
ਆਹ ਬਾਲਟੀ ਚੱਕ ਕੇ ਲੈ ਜਾਓ ਉੱਧਰ ਜਿੱਥੇ ਉਹਦਾ ਪਾਊਡਰ ਆ।
ਕਿਹੜੀ ਬਾਲਟੀ ਮਨੀ? ਪਹਿਲਾਂ ਇਹਨੂੰ ਬੰਨ ਤਾਂ ਲਾ। ਪਹਿਲਾਂ ਬਾਲਟੀ ਚੱਕੀ ਫਿਰਾਂ ਤੇ ਬਾਅਦ ਵਿੱਚ ਇਹ ਉਹਨੂੰ ਭੱਜੀ ਫਿਰੇ।
ਇਹ ਤਾਂ ਮੈਂ ਫੜਨੀ ਆ।
ਹਾਂ, ਤੂੰ ਚੱਲ ਫੇ, ਤੈਨੂੰ ਪਤਾ ਤਾਂ ਹੈ ਸਾਰੀਆਂ ਭੱਜਣ ਲੱਗ ਪੈਂਦੀਆਂ ਇਹੋ। ਦੇਖ ਲਓ ਜੀ ਕਿੰਨੇ ਕੇਕ ਆ। ਮੈਂ ਤੇਰੇ ਜਨਮ ਦਿਨ ਤੇ ਆ ਕੇਕ ਕੱਟਾਂਗੇ ਇਸ ਵਾਰ।
ਆਊਗਾ ਪਹਿਲਾਂ।
ਮੈਂ ਕਾਹਤੇ ਖਾਵਾਂ ਗੰਦਿਆ, ਤੂੰ ਖਾਏਂਗੇ, ਤੇਰਾ ਜਨਮ ਦਿਨ ਆ। ਜਿਹਦਾ ਜਨਮ ਹੋਇਆ ਹੁੰਦਾ ਉਹਨੂੰ ਗੁੜਤੀ ਦਿੰਦੇ ਹੁੰਦੇ ਆ, ਇਸ ਕਰਕੇ ਤੈਨੂੰ ਤੈਨੂੰ ਦੇਣਾ ਵਾ ਨਹੀਂ ਮੈਂ। ਮਨੀ ਦੇ ਜਨਮ ਦਿਨ ਤੇ ਸਪੈਸ਼ਲ ਕੇਕ ਕਿਹਦੇ ਵੱਲੋਂ? ਗੰਗਾ ਵੱਲੋਂ। ਚਲੋ ਜੀ, ਚੱਕ ਹੋਣਾ ਤੂੰ। ਕਿੰਨਾ ਪਾਊਡਰ ਪਾਉਣਾ ਪਾ ਇਹਦੇ ਤੇ।
ਇੱਥੇ ਹੀ ਲਿਆਉਣਾ ਮੈਂ।
ਓਏ ਓ ਯਾਰਾ, ਇਹਨੂੰ ਚੱਕਣਾ ਸੌਖਾ ਕਿ ਬਾਲਟੀ ਚੱਕਣੀ ਸੌਖੀ? ਕੀ ਆ ਉਦਾਂ ਤੂੰ ਮਨੀ ਕਈ ਗੱਲਾਂ ਦੇ ਵਿੱਚ ਗੁੱਸਾ ਚੜਾ ਦਿੰਦਾ ਮੈਨੂੰ। ਪਾ ਇਹਦੇ ਤੇ ਪਾਊਡਰ।
ਗੁੱਸਾ ਆ ਗੁੱਸਾ।
ध्यान से देखो, इस मासूम चेहरे के पीछे शैतान का चेहरा है।
ਸੌਂਫ ਪਾਉਣੀ, ਸੌਂਫ ਪਾਉਣੀ।
ਪਾ ਦੇ ਥੋੜੀ ਜਿਹੀ ਸੌਂਫ ਵੀ ਪਾ, ਖਾ ਲਵੇ ਬਸ ਪਾਊਡਰ ਉਹ। ਹਾਂ, ਸੌਂਫ ਪਾ ਦਿੱਤੀ। ਚਾਟ ਨਹੀਂ ਬਣ ਗਈ ਮੰਗੋ ਦੀ, ਸੌਰੀ ਗੰਗਾ ਲਈ?
ਬਸ ਖਾ ਲਵੇ।
ਚਾਟ ਬਣ ਗਈ ਨਾ, ਚਾਟ ਮਸਾਲਾ। ਇਹ ਕਿੰਨਾ ਪਾਉਣਾ ਉਹਨੇ ਕਿਹਾ ਸਕੂਪ? ਇੰਨਾ ਪਾਉਣਾ ਤਾਂ ਹੀ ਤੇ ਇਹਦੀ ਸਮੈਲ ਵੀ ਕਿੰਨੀ ਗੰਦੀ ਜੀ ਹੈ ਨਾ, ਮਿਰਚਾਂ ਹੋਰ ਹੀ ਤਰ੍ਹਾਂ ਦੀ ਨਾ, ਤਾਂ ਹੀ ਤਾਂ ਉਹ ਖਾਂਦੀ ਨਹੀਂ ਕੁੱਤੀ।
ਮਿਰਚਾਂ ਵਰਗੀ ਆ।
ਹੁਣ ਖਾਊਗੀ ਇਹ ਇਦਾਂ। ਕੱਲ ਨਹੀਂ ਖਾਧਾ ਜੀ, ਬਸ ਆਹ ਜਿਹੜਾ ਲੱਗ ਗਿਆ ਉਹਨੇ ਫੇਰ ਨਹੀਂ ਖਾਣਾ। ਇਹਨੂੰ ਤਾਂ ਨਾਲ ਚ ਪਾ ਕੇ ਨਹੀਂ ਦੇ ਸਕਦੇ ਪਾਊਡਰ? ਹਾਂ, ਏਦਾਂ ਹੀ ਖਾਣਾ।
ਜਿੱਦਾਂ ਦੀ ਹੈਗੀ ਆ ਇਦਾਂ ਹੀ ਦੇਣਾ ਪੈਣਾ।
ਚੜਦਾ ਹੀ ਬਹੁਤ ਆਇਆ ਹੈ ਨਾ। ਮੰਗੋ ਨੂੰ ਲੱਗਦਾ ਵੀ ਖਰਾ ਗੰਗਾ ਦੀ ਸੇਵਾ ਜ਼ਿਆਦਾ ਹੋਣ ਦੀ, ਇੰਨਾ ਨਹੀਂ ਪਤਾ ਗੰਗਾ ਨੂੰ ਦਵਾਈ ਦੇਣ ਦੇ ਆ। ਕਹਿੰਦੀ ਸਮਾਨ ਤਾਂ ਵਧੀਆ ਪਾਇਆ ਵਿੱਚ, ਆ ਪਾਊਡਰ ਪਾ ਕੇ ਕੰਮ ਖਰਾਬ ਕਰਤਾ।
ਖਾ ਲੈਣਾ ਆ, ਟਾਈਮ ਲਾਊ।
ਜਾਂ ਇਦਾਂ ਕਰੇ, ਉਹ ਚ ਘੋਲ ਕੇ ਦੇ ਦੇਵੇ ਨਾ ਮਾੜਾ ਜਿਹਾ। ਆਹ ਕਿੱਦਾਂ ਖਾਣ ਡਈ ਆ, ਇਹਨੂੰ ਪਤਾ ਪਾਊਡਰ ਆ, ਉੱਤੋਂ ਉੱਤੋਂ ਚੁਗ ਲੈਣੇ ਇਹਨੇ। ਹਾਂ, ਬਸ ਉੱਤੋਂ ਉੱਤੋਂ ਮੈਂ ਕਿਹਾ ਚੁਗ ਲੈਣਾ ਇਹਨੇ ਬਸ। ਖਾ ਲੈਂਦੇ ਇਹਨੂੰ, ਫੇਰ ਗੋਰੀ ਕੱਢਦੇ ਆ ਕਿ ਕੱਢ ਦਈਏ? ਦੇਖਦੇ ਆ ਜੀ ਖਾ ਲੈਂਦੀ ਆ ਕਿ ਨਹੀਂ। ਛੱਡ ਦਿੰਦੀ ਆ ਜੀ ਪਾਊਡਰ। ਸਾਨੂੰ ਦੱਸਿਓ ਸਾਰੇ ਜਾਣੇ ਨੂੰ ਕਿੱਦਾਂ ਦਿੱਤਾ ਜਾਵੇ ਪਾਊਡਰ ਸੀ ਆਰ ਐਸ। ਅਸੀਂ ਤਾਂ ਕੱਲ ਵੀ ਪੱਠਿਆਂ ਤੇ ਦਿੱਤਾ, ਅੱਜ ਛਿੱਲਾਂ ਛੁੱਲਾਂ 'ਚ ਦਿੱਤਾ, ਫੇਰ ਵੀ ਇੰਨਾ ਕੁ ਛੱਡ ਦਿੱਤਾ। ਇਹਨੂੰ ਪੱਠਿਆਂ ਤੇ ਪਾ ਦਈਏ ਹੁਣ, ਖਾ ਲੂਗੀ।
ਹੂੰ।
ਮੰਗੋ ਦੀ ਦੁਬਾਰਾ। ਬਸ ਮੰਗੋ ਦੇਣ ਲੱਗੇ ਆ। ਲੇਟ ਹੋ ਗਈ ਮੰਗੋ ਅੱਜ ਹੈ ਮੰਗੋ। ਇਹ ਚੀਜ਼ ਦੇਖ ਕੇ ਵੀ ਬਹੁਤ ਭੱਜਦੀ ਓਦਾਂ, ਘੋੜਾ ਹੀ ਬਣ ਜਾਂਦੀ ਇਹ।
ਭੁੱਖੜਦੀ ਨਾ।
ਉਹ
ਆਵਾਜ਼ ਕਿੱਦਾਂ ਸੁਣਦੀ ਆ।
ਗੋਰੀ ਨੂੰ ਇਹ ਆ ਵੀ ਇਹਨਾਂ ਸਾਰਿਆਂ ਨੂੰ, ਗੰਗਾ ਨੂੰ ਇਹ ਆ, ਗੋਰੀ ਨੂੰ ਸੱਚ, ਇਹਨਾਂ ਸਾਰਿਆਂ ਨੂੰ ਚੀਜ਼ ਦੇਈ ਜਾਂਦੇ, ਮੈਂ ਰਹਿ ਗਈ ਪਿੱਛੇ। ਨਾਲੇ ਫੜ, ਮੈਂ ਬਾਲਟੀ 'ਚ ਪਹਿਲਾਂ ਪਾਣੀ ਪਾ ਲਿਆ ਵਾ, ਫੇਰ ਪਾਈ ਇਹਦੇ ਵਿੱਚ।
ਇੱਥੇ ਰੱਖ ਦੋ।
ਬਾਏ ਮੰਗੋ। ਮੈਂ ਕਹਿੰਦੀ ਇਹ ਹੁਣ ਸਾਰਿਆਂ ਨਾਲੋਂ ਸ਼ਾਂਤ ਹੋ ਗਈ ਆ ਆਹਾ, ਹਨਾ।
ਹੂੰ।
ਗੋਰੀ ਨੇ ਤਾਂ ਡਰਾਤਾ ਜੀ ਅੱਜ। ਉਹਨੂੰ ਪਤਾ ਲੱਗ ਗਿਆ ਕੋਈ ਨਾ ਕੋਈ ਚੀਜ਼ ਪਾਉਂਦਾ ਆ, ਇਸ ਕਰਕੇ ਉਹ ਗੰਗਾ ਦਾ ਪਾਇਆ ਹੋਇਆ ਸੀ ਉਹ ਪਾਊਡਰ, ਛਿੱਲਾ ਛੁੱਲਾ ਉਹਦੇ ਮੋਹਰੇ ਰੱਖਿਆ ਸੀ ਲਵਾਂਡਾ, ਇਦਾਂ ਭੱਜੀ ਗਈ, ਡਰਾਤਾ ਇਹਨੇ ਹੈ ਨਾ।
ਇਹ ਤੇਰਾ ਉਹ ਹੈਗਾ ਨਾ ਉਧਰੋਂ।
ਤੇ ਹੁਣ ਜੇ ਇਹ ਤੋਂ ਬਾਅਦ ਚ ਮੰਨੀਏ ਆਪਣੀ ਮੰਗੋ, ਮੰਗੋ ਨੂੰ ਵੀ ਦੌਕੇ ਪਏ ਅੱਜ ਮੇਰੇ ਕੋਲੋਂ। ਚੰਗੀ ਇਹਦੀ ਤਾਰੀਫ ਕੀਤੀ ਉਦਣ ਦੀ ਭਈ ਇਹ ਹਿੱਲਦੀ ਨਹੀਂ ਦੁੱਧ ਦੇਣ ਲੱਗਿਆ, ਜਿੱਦਾਂ ਮਰਜ਼ੀ ਇਹਨੂੰ ਚੋਲੋ, ਤੇ ਉਦਣ ਦੀ ਉਹ ਟੱਪੀ ਜਾਂਦੀ ਟੱਪੀ ਜਾਂਦੀ ਪਾਗਲਾਂ ਵਾਂਗੂ। ਇੱਕ ਮੀਂਹ ਨੇ ਨਾਸ ਮਾਰਿਆ ਹੋਇਆ ਹਨਾ, ਸਹੀ ਕਿ ਨਹੀਂ?
ਹਾਂ।
ਚੱਲ ਹੁਣ ਗੋਆ ਗੋਆ ਚੱਕੀਏ ਤਾਂ ਫਿਰ ਪਹਿਲਾਂ ਹੇਦਾ ਦਈਏ ਉਹ ਗੌਰੀ ਦਾ ਸਮਾਨ ਇਹਨੂੰ।
ਹੋ ਜਾ ਹੋ ਜਾ ਹੋ ਜਾ।
ਦੇਖ ਇਹੋ ਦੌਕੇ ਮਾਰਨ ਦਾ ਤਾਂ ਇਦਾਂ ਡਰ ਜਾਂਦੀ, ਡੇਲੇ ਕੱਢ ਲੈਂਦੀ ਜਿੱਦਾਂ ਨਾ ਉਹ, ਆਹੋ, ਜਿੱਦਾਂ ਪਤਾ ਨਹੀਂ ਕਿੰਨਾ ਕਿਤੇ ਤਸ਼ੱਦਦ ਕਰ ਦਿੱਤਾ ਨਾ।
ਨਿਆਣਿਆਂ ਵਾਂਗੂ ਫੇ ਹੋ ਜਾਂਦੀ ਹੈ।
ਦੇਖ ਦੇਖ ਹੁਣ ਪੱਠੇ ਉਹਨੇ ਖਾਣੇ ਨਹੀਂ ਜਿੰਨੇ ਸਿੱਟਣੇ ਇਹਨਾਂ ਨੇ ਬਾਹਰ ਨੂੰ।
ਪਹਿਲਾਂ ਚੈੱਕ ਕਰਨੇ ਹੁੰਦੇ ਆ।
ਚੈੱਕ ਕਰਨੇ ਹੁੰਦੇ ਇਹਨਾਂ ਨੇ। ਇਹ ਚੌਕਰ ਜੀ ਇਸ ਵਾਰ ਅਸੀਂ ਬਣਿਆ ਬਣਾਇਆ ਲਿਆਉਂਦਾ, ਖਤਮ ਹੋ ਗਿਆ ਸੀ,
Let's try ਕਿੱਦਾਂ ਦਾ ਹੈ।
ਤੇ ਅਸੀਂ ਕਿਹਾ ਟਰਾਈ ਕਰਦੇ ਆ ਕਿੱਦਾਂ ਦਾ। ਇਹ ਇਹ ਵਾਲਾ ਚੋਕਰ ਜੀ ਇੱਥੇ ਸਾਡੇ ਲਾਗੇ ਹੀ ਚੱਕੀ ਆ, ਮਤਲਬ ਕਿ ਤਕਰੀਬਨ ਸਾਰਾ ਕੁਝ ਇਹ 'ਚ ਪਾਉਂਦੇ ਆ ਹਨਾ।
ਹਾਂ।
ਮਤਲਬ ਕਿ ਬਫਰ ਹੋ ਗਿਆ, ਮਿਨਰਲ, ਕੈਲਸ਼ੀਅਮ, ਮਿਨਰਲ ਕਹਿੰਦੇ ਕਿ ਮਿਨਰਲ ਮਿਕਸਚਰ, ਕੈਲਸ਼ੀਅਮ ਤੇ ਵੜੇਵੇਂ, ਜੌਂ, ਚੌਲ।
ਬੜੇ ਮੈਂ।
ਇਹ ਕਿੰਨੇ ਕਿਲੋ? ਇਹ ਚਾਲੀ ਕਿਲੋ ਚੌਦਾਂ ਸੌ ਦਾ ਹੈ ਨਾ।
ਹੂੰ।
ਕਣਕ, ਮੱਕੀ, ਸਰ੍ਹੋਂ ਦੀ ਖਲ, ਸਾਰਾ ਕੁਛ ਹੀ ਆ ਤਕਰੀਬਨ।
ਸਰੋਂ ਦੀ ਖਾ। ਹਾਂ।
ਜਿੱਦਾਂ ਮਤਲਬ ਕਿ ਅਸੀਂ ਅੱਗੇ ਆਪਣੇ ਹਿਸਾਬ ਨਾਲ ਬਣਾ ਲਈਦੇ ਸੀ, ਤੇ ਹੁਣ ਬਣਿਆ ਬਣਾਇਆ ਲੈ ਕੇ ਆਏ ਅਸੀਂ, ਦੱਸਿਓ ਸਹੀ ਆ ਰੇਟ? ਚੌਦਾਂ ਸੌ ਦਾ ਚਾਲੀ ਕਿਲੋ।
ਚਾਲੀ ਕਿੱਲੋ।
ਆ ਸੋਇਆ, ਪਰ ਸੋਇਆ ਇਹ ਚਿੱਟੇ ਵੜੇਵੇਂ ਇਦਾਂ ਦੇ ਹੁੰਦੇ ਆ?
ਨਹੀਂ, ਉਹ ਵੜੇਵੇਂ ਆ ਚਿੱਟੇ। ਨਹੀਂ, ਹਾਂ, ਸੋਇਆਬੀਨ ਦੀ ਦਾਲ।
ਸੋਇਆ ਆ ਆ ਸੋ ਆ ਸੋਇਆ, ਪਰ ਸੋਇਆ ਇਦਾਂ ਚੰਗੀ ਆ?
ਹਾਂ, ਸੋਇਆਬੀਨ ਦੀ ਦਾਲ।
ਕੱਚੀ ਇਦਾਂ ਹੀ ਦੇਣੀ?
ਆਪਾਂ ਵੀ ਇਦਾਂ ਹੀ ਪਾਉਂਦੇ ਹੁੰਦੇ ਆ।
ਨਹੀਂ, ਦਰੜ ਫੜੜ ਜੀ ਹੋਈ ਹੋਈ ਜਿੱਦਾਂ, ਉਹ ਨਹੀਂ ਹੋਈ ਹੋਈ।
ਇਦਾਂ ਹੀ ਤਾਂ ਪੈਂਦੀ। ਇਹ ਜ਼ਿਆਦਾ ਬਰੀਕ ਨਹੀਂ ਕੀਤੀ।
ਹੂੰ ਇਹ ਮਤਲਬ ਇਹ ਟੇਸਟ ਨਹੀਂ ਕਰਾਈ ਇਹਨਾਂ ਨੂੰ ਹਜੇ?
ਅੱਜ ਪਹਿਲਾ ਦਿਨ, ਕੱਲ ਨੂੰ ਸਵੇਰ ਨੂੰ ਹੋਣੀ ਹੈ।
ਕੱਲ ਨੂੰ ਹੋਣੀ ਆ, ਅਜੇ ਪਾਈ ਨਹੀਂ ਮਤਲਬ ਕਿ ਇੱਕ ਵਾਰੀ ਵੀ। ਕੱਲ ਨੂੰ ਪੈਣੀ ਜੀ, ਹੁਣ ਖੋਲਿਆ ਇਹੋ।
ਇੱਕ ਵਾਰੀ
ਤੇ ਇਹ ਚਾਲੀ ਕਿਲੋ ਆਈ, ਸੋਇਆ ਮੀਲ ਲਿਖਿਆ ਹੋਇਆ, ਚਾਲੀ ਕਿਲੋ।
ਚੌਦਾਂ ਸੌ ਸੋਇਆਬੀਨ ਵਾਲੇ ਬੋਰੇ ਚ।
ਓਕੇ, ਚਾਲੀ ਕਿਲੋ ਚੌਦਾਂ ਸੌ ਦੀ। ਤੇ ਜਿਹੜੀ ਅਸੀਂ ਪਹਿਲਾਂ ਬਣਾਈ ਸੀ ਸੱਤਰ ਕਿਲੋ ਸੀ ਨਾ ਆਪਾਂ ਬਣਾਈ, ਸੱਤਰ ਕਿਲੋ ਸੀ, ਪੈਂਹਠ ਸੱਤਰ ਕਿਲੋ ਸੀ ਜਿਹੜੀ ਅਸੀਂ ਆਪ ਬਣਵਾਈ ਸੀ, ਤੇ ਉਹ ਬਣੀ ਸੀ ਸਤਾਰਾਂ ਸੌ ਰੁਪਈਆ ਲੱਗਾ ਸੀ, ਵਿੱਚੋਂ ਭਿਆਈ ਭਿਊਈ ਵੀ ਜਿੱਦਾਂ ਲੈ ਲੈਂਦੇ ਆ। ਤੇ ਕਣਕ, ਮੱਕੀ ਤੇ ਮੋਟੇ ਚੌਲ, ਇਹ ਅਸੀਂ ਤਿੰਨੇ ਚੀਜ਼ਾਂ ਘਰੋਂ ਦਿੱਤੀਆਂ ਸੀ। ਉਹਨਾਂ ਕੋਲੋਂ ਅਸੀਂ ਪਵਾਈ ਸੀ ਸਰੋਂ ਦੀ ਖਲੀ, ਛੋਲਿਆਂ ਦੀ ਉਹ ਚੂਰਾ, ਛੋਲਿਆਂ ਦੇ ਉਹ ਜਿਹੜਾ ਹੁੰਦਾ ਛਿਲਕਾ ਜਿਹੜਾ ਉਹ, ਹੋਰ ਕੀ ਸੀਗਾ, ਸਰੋਂ ਸੀ, ਛੋਲਿਆਂ ਦਾ ਉਹ ਸੀ, ਮਿਨਰਲ ਮਿਕਸਚਰ ਸੀ, ਬਫਰ ਵੀ ਸੀ, ਬਫਰ ਸੀ, ਕੈਲਸ਼ੀਅਮ ਵੀ ਸੀ, ਤੇ ਇੱਕ ਉਹ ਸੀ ਜੌਂ, ਜੌਂ ਵੀ ਸੀਗੇ, ਜੌਂ ਵੀ ਸੀਗੇ।
ਮਿਨਰਲ ਮਿਕਸਚਰ ਸੀ, ਕੈਲਸ਼ੀਅਮ ਸੀ, ਬਫਰ ਸੀ।
ਤੇ ਹੁਣ ਇਹਨਾਂ ਨੇ ਤੇ ਜਿਹੜੀ ਇਹਨਾਂ ਵਾਲੀ ਹੈ ਉਹ ਇਹਨਾਂ ਤੇ ਹੋਰ ਵੀ ਬਹੁਤ ਕੁਛ ਇਹਦੇ ਵਿੱਚ ਪਾਇਆ ਹੋਇਆ। ਤੇ ਚਲੋ ਦੇਖਦੇ ਆ ਕੀ ਰਿਜ਼ਲਟ ਆ ਇਹਦਾ ਵੀ। ਰਿਜ਼ਲਟ ਕੀ ਹੋਣਾ, ਮੰਗੋ ਹੀ ਦੁੱਧ ਦਿੰਦੀ ਆ, ਬਾਕੀ ਤਾਂ ਦੋਨੇ ਦੁੱਧ ਹਜੇ ਦਿੰਦੀਆਂ ਹੀ ਨਹੀਂ, ਮੰਗੋ ਤੇ ਹੀ ਪਤਾ ਲੱਗਣਾ ਵਾ। ਤੇ ਬਾਕੀ C R S powder ਇਹਨੂੰ ਕੱਲ੍ਹ ਦਾ ਦੇਣਾ ਸ਼ੁਰੂ ਕਰਤਾ ਪ੍ਰੋਪਰ, ਜਿਹੜਾ ਇਹਨੇ ਅੱਜ ਖਾਧਾ ਗੰਗਾ ਨੇ। ਦੇਖਦੇ ਕਿੰਨੇ ਦਿਨ ਦੇ ਵਿੱਚ ਹੀਟ ਚ ਆਉਂਦੀ ਹੈ ਉਹ, ਕਿੱਦਾਂ ਹੁੰਦੀ ਆ। ਇਹ ਦਿੱਤਾ ਜੀ ਮੇਰੇ ਖਿਆਲ ਚ ਕਿੰਨੇ ਕਿੱਲੋ ਦਾ ਉਹ ਆ? ਸਾਢੇ ਤਿੰਨ ਸੌ ਦਾ ਦਿੱਤਾ ਕਿਲੋ। C R S powder ਜਿਹੜਾ ਇਹ ਸਾਢੇ ਤਿੰਨ ਸੌ ਦਾ ਆਇਆ, ਹਾਂ ਸਾਢੇ ਤਿੰਨ ਸੌ ਦਾ ਕਿੱਲੋ। ਤੇ ਕਮ ਸੇ ਕਮ ਮਹੀਨਾ ਤਾਂ ਮੈਨੂੰ ਲੱਗਦਾ ਪਾਉਣਾ ਹੀ ਪੈਣਾ। ਬਾਕੀ ਤੁਸੀਂ ਵੀ ਦੱਸਿਓ ਜੇ ਕਿਸੇ ਨੇ ਕਦੀ ਇਹ ਯੂਜ਼ ਕੀਤਾ ਪਾਊਡਰ ਤੇ ਕਿੰਨੇ ਟਾਈਮ ਵਿੱਚ ਜਿਹੜਾ ਇਹਦਾ ਰਿਜ਼ਲਟ ਜਿਹੜਾ ਉਹ ਆ ਜਾਂਦਾ, ਦੱਸਿਓ ਜ਼ਰੂਰ ਜੀ ਸਾਨੂੰ। ਤੇ ਫਿਰ ਬਾਕੀ ਪ੍ਰੋਸੀਜਰ ਉਸੇ ਹਿਸਾਬ ਨਾਲ ਕਰਾਂਗੇ ਗੰਗਾ ਦਾ। ਤੇ ਚਲੋ ਜੀ, ਹੁਣ ਮੈਂ ਝਾੜੂ ਝੂੜੂ ਲਾ ਕੇ ਚੰਗੀ ਤਰ੍ਹਾਂ ਸਫਾਈ ਕਰਦਾ, ਤੇ ਫਿਰ ਅਸੀਂ ਵੀ ਚੱਲੀਏ ਘਰ ਨੂੰ। ਤੇ ਜਾ ਕੇ ਅਸੀਂ ਪਹਿਲਾਂ ਕਰੀਦਾ ਇਸ਼ਨਾਨ, ਇਸ਼ਨਾਨ ਕਰਕੇ ਫਿਰ ਮੈਂ ਬਣਾਉਂਦੀ ਹੁੰਨੀ ਮਨੀ ਇਸ਼ਨਾਨ ਕਰਕੇ ਇੱਕ ਬਾਹਨ ਲੱਗੀ ਜਿਹੜੀ ਉਹਨਾਂ ਦੇ ਘਰੇ ਦੁੱਧ ਫੜਾਉਣ ਜਾਂਦਾ ਹੁੰਦਾ, ਫਿਰ ਇਹੋ ਆਪਣੀ ਯੂਨੀਵਰਸਿਟੀ ਦਾ ਕੰਮ ਕਰਦਾ ਹੁੰਦਾ, ਤਾਂ ਫਿਰ ਰੋਟੀ ਪਾਣੀ ਖਾ ਕੇ ਸੌਂ ਜਾਈਦਾ। ਤਾਂ ਮੈਂ ਜਾ ਕੇ ਇਸ਼ਨਾਨ ਕਰਕੇ ਬਣਾਉਣੀ ਆ ਸਬਜ਼ੀ, ਦੁੱਧ ਵਾਲੇ ਭਾਂਡੇ ਭੁੰਡੇ ਸਾਫ਼ ਕਰਨੇ, ਜਿਹੜੇ ਹੋਰ ਕੰਮ। ਰੋਟੀ ਮਨੀ ਦੀ ਦਾਦੀ ਜਿਹੜੀ ਉਹ ਪਕਾ ਲੈਂਦੀ ਹੁੰਦੀ ਆ।
ਜਿੰਨਾ ਚਿਰ ਅਸੀਂ ਇੱਥੇ ਕੰਮ ਕਰਦੇ, ਮਨੀ ਦੀ ਦਾਦੀ ਨੇ ਉਹ ਸਬਜ਼ੀ ਦੇ ਵਿੱਚ ਜੋ ਗੰਢਾ ਗੁੰਡਾ ਜੋ ਪੈਣਾ ਉਹ ਵੀ ਕੱਟ ਕੁੱਟ ਕੇ ਰੱਖ ਲੈਣਾ ਤੇ ਮੈਂ ਜਾ ਕੇ ਤੜਕਾ ਲਾ ਦੇਣਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਸਾਡਾ ਚੈਨਲ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ।